ਭਾਰਤ ਦੇ ਪ੍ਰਧਾਨ ਮੰਤਰੀ ਦਾ ਇੱਕ ਟਵੀਟ ਸਾਹਮਣੇ ਆਉਂਦਾ ਕਿ ਕੈਨੇਡਾ ਦੇ ਵਿੱਚ ਇੱਕ ਮੰਦਿਰ ਤੇ ਹਮਲਾ ਕਰਦਾ। ਉਹਦੇ ਤੋਂ ਬਾਅਦ ਇੱਕਦਮ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਗੁਰਦੁਆਰਿਆਂ ਦੇ ਬਾਹਰ ਹਿੰਦੂ ਭੀੜ ਇਕੱਠੀ ਹੋ ਜਾਂਦੀ ਆ, ਜਿਨ੍ਹਾਂ ਦੇ ਹੱਥਾਂ 'ਚ ਤਿਰੰਗੇ ਹੁੰਦੇ ਆ, ਆਰ ਐਸ ਐਸ ਦੇ ਝੰਡੇ ਹੁੰਦੇ ਆ, ਤੇ ਉਹ ਸਿੱਖਾਂ ਨੂੰ ਗਾਲਾਂ ਕੱਢਦੇ ਆ ਰੱਜ ਕੇ। ਸਿੱਧੂ ਮੂਸੇਵਾਲਾ ਵੀ ਮਾਰਿਆ ਤੇ ਇੱਕ ਸਰਕਾਰੀ ਗੈਂਗਸਟਰ ਆ ਲਾਰੈਂਸ ਬਿਸ਼ਨੋਈ, ਉਹਦੇ ਜਿੰਦਾਬਾਦ ਦੇ ਨਾਅਰੇ ਲਾਉਂਦੇ ਆ ਤੇ ਸਿੱਖਾਂ ਨੂੰ ਪ੍ਰਵੋਕ ਕਰਦੇ ਆ। ਇਹ ਸਾਰਾ ਜਿਹੜਾ ਸੀਨ ਆ ਇਹ ਮਾਲਟਨ ਗੁਰਦੁਆਰੇ ਦੇ ਬਾਹਰ ਹੁੰਦਾ, ਪਰ ਬਾਹਰ ਜਿਹੜੀ ਭੀੜ ਖੜੀ ਆ ਉਹ ਗੁਰਦੁਆਰੇ ਬਾਰੇ ਗਾਲਾਂ ਕੱਢ ਰਹੀ, ਸਿੱਖਾਂ ਨੂੰ ਗਾਲਾਂ ਕੱਢ ਰਹੀ, ਚੁਰਾਸੀ ਦੁਹਰਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਹਦੇ ਬਾਰੇ ਪ੍ਰਧਾਨ ਮੰਤਰੀ ਦਾ ਇੱਕ ਵੀ ਟਵੀਟ ਨਹੀਂ ਆਉਂਦਾ। ਕੀ ਸਿਰਫ ਮੰਦਰਾਂ ਦਾ ਫਿਕਰ ਹੈ ਪ੍ਰਧਾਨ ਮੰਤਰੀ ਨੂੰ, ਗੁਰਦੁਆਰਿਆਂ ਦਾ ਕੋਈ ਫਿਕਰ ਨਹੀਂ? ਘਟਨਾ ਛੋਟੀ ਜਿਹੀ ਝੜਪ ਤੋਂ ਸ਼ੁਰੂ ਹੋਈ। ਇੱਕ ਮੰਦਿਰ ਦੇ ਵਿੱਚ ਭਾਰਤੀ ਕੌਂਸਲੇਟ ਆਇਆ ਸੀ, ਉਹਦਾ ਵਿਰੋਧ ਕਰਨ ਵਾਸਤੇ ਕੁਝ ਨੌਜਵਾਨ ਚਲੇ ਗਏ ਮੰਦਿਰ ਦੇ ਬਾਹਰ। ਉਹ ਵਿਰੋਧ ਕਰ ਰਹੇ ਆ ਮੰਦਿਰ ਦਾ ਨਹੀਂ, ਭਾਰਤੀ ਕੌਂਸਲੇਟ ਦਾ। ਕਿਉਂ? ਪਹਿਲਾਂ ਗੁਰਦੁਆਰੇ 'ਚ ਭਾਰਤੀ ਕੌਂਸਲੇਟ ਆਇਆ ਸੀ ਤੇ ਉੱਥੇ ਵੀ ਵਿਰੋਧ ਕੀਤਾ ਸੀ ਨੌਜਵਾਨਾਂ ਨੇ, ਯਾਰ ਸਾਡਾ ਹੱਕ ਆ ਵਿਰੋਧ ਕਰਨਾ। ਫਿਰ ਤੁਸੀਂ ਕਹਿੰਦੇ ਹੋ ਵੀ ਚੁੱਪ ਵੀ ਰਹੀਏ, ਬੋਲੀਏ ਵੀ ਨਾ। ਜੇ ਨੌਜਵਾਨ ਉਹਦੇ ਵਿਰੋਧ ਦੇ ਵਿੱਚ ਝੰਡਾ ਚੱਕ ਕੇ ਤੁਹਾਨੂੰ ਕਹਿੰਦੇ ਆ ਕਿ ਕਿਉਂ ਸਾਡੇ ਨਾਲ ਇਹੋ ਜਿਹਾ ਵਤੀਰਾ ਕਰ ਰਹੇ ਹੋ, ਤੇ ਤੁਸੀਂ ਅੱਗੋਂ ਚੁਰਾਸੀ ਦੁਹਰਾਉਣ ਦੀਆਂ ਧਮਕੀਆਂ ਦਿੰਦੇ ਹੋ, ਗਾਲਾਂ ਕੱਢਦੇ ਹੋ, ਉਹਦੇ ਕਰਕੇ ਮੰਦਿਰ ਦੇ ਗੇਟ ਦੇ ਉੱਤੇ ਝੜਪ ਹੋ ਗਈ ਥੋੜ੍ਹੀ ਜਿਹੀ। ਨਿੱਜਰ ਸਾਹਿਬ ਕੈਨੇਡੀਅਨ ਸਨ ਨਾ, ਤੇ ਟਰੂਡੋ ਨੇ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹੀ ਹੈ ਵੀ ਕਿਵੇਂ ਕਤਲ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ, ਇਹਦਾ ਹਿਸਾਬ ਦੇਣਾ ਪਊਗਾ, ਦੱਸਣਾ ਪਊਗਾ, ਜਿਹੜੇ ਬੰਦੇ ਤੁਹਾਡੇ ਇਨਵੋਲਵ ਨੇ ਤੁਹਾਨੂੰ ਜਾਂਚ ਦੇ ਵਿੱਚ ਸਹਿਯੋਗ ਦੇਣਾ ਪਊਗਾ। ਜਿਹਦੇ ਤੋਂ ਭਾਰਤ ਦਾ ਮੰਤਰੀ ਜੈ ਸ਼ੰਕਰ ਤੇ ਹੋਰ ਮੁੱਕਰਦੇ ਨਜ਼ਰ ਆਉਂਦੇ ਆ, ਦੋਗਲੀ ਗੱਲ ਕਰਦੇ ਆ। ਸਾਡਾ ਗੁਰੂ ਤਾਂ ਉਹ ਹੈ ਜਿਹੜਾ ਕਿਸੇ ਦੇ ਧਰਮ ਲਈ ਆਪਣਾ ਸੀਸ ਤੱਕ ਦੇ ਦਿੰਦਾ, ਤੇ ਸਿੱਖ ਆਪਣੇ ਵਾਸਤੇ ਵੀ ਹਾਅ ਦਾ ਨਾਅਰਾ ਨਾ ਮਾਰਨ, ਸਿੱਖ ਆਪਣੇ ਭਰਾਵਾਂ ਦੀ, ਆਪਣੀ ਕੌਮ ਦੀ ਹੋਣੀ ਦੀ ਵੀ ਗੱਲ ਨਾ ਕਰਨ, ਇਹ ਗੱਲ ਬੜੀ ਦੁਖਦਾਈ ਹੈ। ਪਿਛਲੇ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਕ ਜਾਂਗਲਾ ਟੱਪ ਕੇ ਨੌਜਵਾਨ ਅੰਦਰ ਵੜਿਆ ਜਿਹੜਾ ਕਿ ਹਿੰਦੂ ਸੀ। ਕਿਸੇ ਸਿੱਖ ਨੇ ਪਾਈ ਇਹ ਖਬਰ ਕਿ ਹਿੰਦੂਆਂ ਦੇ ਵੱਲੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ? ਯੂਕਰੇਨ ਦੇ ਵਿੱਚ ਹੜ੍ਹ ਆਏ ਤੇ ਸਿੱਖ ਉੱਥੇ ਸੇਵਾ ਕਰ ਰਹੇ ਆ, ਲੰਗਰ ਵਰਤਾ ਰਹੇ, ਤੇ ਲੋਕ ਰੋ ਰੋ ਕੇ ਉਹਨਾਂ ਨੂੰ ਜੱਫੀਆਂ ਪਾ ਪਾ ਕੇ ਮਿਲ ਰਹੇ ਆ, ਕਲੈਪਿੰਗ ਕਰ ਰਹੇ ਆ। ਇਹ ਚੀਜ਼ ਭਾਰਤ ਦੇ ਮੀਡੀਆ ਨੇ ਕਿਸੇ ਚੈਨਲ ਤੇ ਨਹੀਂ ਵਿਖਾਉਣੀ, ਕਿਉਂਕਿ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਕੋਈ ਨੈਗੇਟਿਵ ਚੀਜ਼ ਆਈ ਹੋਵੇ ਤੇ ਸਿੱਖਾਂ ਨੂੰ ਬਦਨਾਮ ਕਰਨ ਲਈ ਮਿੰਟ ਲਾਉਣਗੇ, ਮਿੰਟ ਇੱਕ ਮਿੰਟ ਦੇ ਵਿੱਚ ਦਿਖਾਉਣਗੇ। ਸਿੱਖ ਤਾਂ ਮੰਦਰਾਂ ਦੀ ਰਾਖੀ ਕਰਦੇ ਰਹੇ ਆ। ਤੁਸੀਂ ਪਿੱਛੇ ਜੇ ਇੱਕ ਸਪੀਚ ਸੁਣੀ ਹੋਊਗੀ ਜੋਗੀ ਆਦਿੱਤਿਆਨਾਥ ਦੀ, ਜਿਹੜਾ ਯੂਪੀ ਦਾ ਸੀ ਐਮ ਆ, ਉਹ ਕਹਿੰਦਾ ਕਿ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਚੜਾਇਆ। ਅਸੀਂ ਤਾਂ ਇਹਨਾਂ ਦੇ ਮੰਦਰਾਂ ਨੂੰ ਸੋਨਾ ਦਿੰਦੇ ਰਹੇ ਆ। ਜੇ ਸਿੱਖਾਂ ਦੇ ਅੰਦਰ ਮੰਦਰਾਂ ਪ੍ਰਤੀ ਨਫ਼ਰਤ ਹੋਵੇ ਤੇ ਸਾਨੂੰ ਪਤਾ ਦਰਬਾਰ ਸਾਹਿਬ ਦੇ ਸਾਹਮਣੇ ਇੱਕ ਸ਼ਨੀ ਮੰਦਿਰ ਹੈ, ਉੱਥੇ ਇੱਕ ਅੰਮ੍ਰਿਤਸਰ ਦੀ ਫਿਰਕੂ ਔਰਤ ਹੈ, ਕਾਂਤਾ ਚਾਵਲਾ ਜੀ ਦਾ ਨਾਂ, ਉਹ ਚਾਰ ਜੂਨ ਨੂੰ ਢੋਲ ਵਜਾਉਂਦੀ ਹੈ, ਉੱਥੇ ਆ ਕੇ ਲੱਡੂ ਵੰਡਦੀ ਹੈ, ਭੰਡਾਰਾ ਕਰਦੀ ਹੈ ਪੂਰਾ। ਕਾਹਦੀ ਖੁਸ਼ੀ 'ਚ ਕਰਦੀ ਹੈ? ਕਿ ਅਕਾਲ ਤਖਤ ਸਾਹਿਬ ਢਾਇਆ ਸੀ। ਪੂਰਾ ਪ੍ਰਵੋਕ ਕਰਦੀ ਹੈ ਨਾ। ਕਦੀ ਕਿਸੇ ਇੱਕ ਸਿੱਖ ਨੇ ਵੱਟਾ ਵੀ ਮਾਰਿਆ ਹੋਵੇ ਮੰਦਰ ਵੱਲ?
ਹਾਲ ਹੀ ਦੇ ਵਿੱਚ ਹੋਏ ਕੈਨੇਡਾ ਬਰੈਂਪਟਨ ਦੇ ਵਿੱਚ ਜੋ ਮਾਹੌਲ ਸਿਰਜਿਆ ਗਿਆ ਸੀਗਾ, ਉਸ ਦੀ ਸੱਚਾਈ ਪੂਰਨ ਤੌਰ ਤੇ ਸਾਹਮਣੇ ਨਹੀਂ ਆਈ। ਪਰ ਗੱਲ ਕਰ ਲਈਏ, ਉੱਥੇ ਇਹ ਜ਼ਰੂਰ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉੱਥੇ ਮੰਦਿਰ ਦੇ ਵਿੱਚ ਸਿੱਖਾਂ ਵੱਲੋਂ ਹਮਲਾ ਕੀਤਾ ਗਿਆ। ਇਹ ਵੀ ਗੱਲ ਆਖੀ ਗਈ ਕਿ ਪਹਿਲਾਂ ਸਿੱਖਾਂ ਨੂੰ ਪ੍ਰਵੋਕ ਕੀਤਾ ਗਿਆ ਸੀਗਾ ਜਾਂ ਮੰਦਿਰ ਤੇ ਹਮਲੇ ਹੋਣ ਦੀ ਸੱਚਾਈ ਗੱਲ ਵਾਕਈ ਸੱਚੀ ਹੈ, ਇਸ ਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਯੂ ਐਸ ਐਸ ਐਫ ਦੇ ਪ੍ਰਧਾਨ ਜੁਗਰਾਜ ਸਿੰਘ ਮਜਾਲ ਮੌਜੂਦ ਹੈਗੇ ਆ, ਗੱਲਬਾਤ ਕਰਦੇ ਆ। ਵੀਰ ਜੀ, ਕੈਨੇਡਾ ਬਰੈਂਪਟਨ ਦੇ ਵਿੱਚ ਜੋ ਹੋਇਆ ਮਾਹੌਲ ਸਿਰਜਿਆ ਗਿਆ, ਉਸ ਦੇ ਬਾਰੇ ਲੋਕਾਂ ਨੂੰ ਸੱਚਾਈ ਨਹੀਂ ਪਤਾ। ਜੋ ਵੀਡੀਓ ਸਾਹਮਣੇ ਆ ਰਹੀਆਂ ਨੇ, ਹਰ ਕੋਈ ਉਸ ਨੂੰ ਦੇਖ ਕੇ ਆਪਣੇ ਵਿਚਾਰ ਸਾਹਮਣੇ ਰੱਖ ਰਿਹਾ। ਕਿੱਥੋਂ ਤੱਕ ਸੱਚਾਈ ਹੈ ਇਸ ਗੱਲ ਦੇ ਵਿੱਚ, ਉਹਦੇ ਬਾਰੇ ਜ਼ਿਕਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬੈਠੇ ਹਾਂ ਤੇ ਸਾਡਾ ਪੰਜਾਬੀਆਂ ਦਾ ਕੈਨੇਡਾ ਦੇ ਨਾਲ ਇੱਕ ਗੂੜਾ ਰਿਸ਼ਤਾ ਬਣ ਚੁੱਕਾ। ਓਨੇ ਪੰਜਾਬੀ ਇੱਥੇ ਨਹੀਂ ਰਹਿੰਦੇ ਜਿੰਨੇ ਉੱਥੇ ਜਾ ਚੁੱਕੇ ਆ। ਭਾਰਤ ਦੇ ਪ੍ਰਧਾਨ ਮੰਤਰੀ ਦਾ ਇੱਕ ਟਵੀਟ ਸਾਹਮਣੇ ਆਉਂਦਾ ਕਿ ਕੈਨੇਡਾ ਦੇ ਵਿੱਚ ਇੱਕ ਮੰਦਿਰ ਤੇ ਹਮਲਾ ਕਰਤਾ। ਉਹਦੇ ਤੋਂ ਬਾਅਦ ਇੱਕਦਮ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਗੁਰਦੁਆਰਿਆਂ ਦੇ ਬਾਹਰ ਹਿੰਦੂ ਭੀੜ ਇਕੱਠੀ ਹੋ ਜਾਂਦੀ ਆ, ਜਿਨ੍ਹਾਂ ਦੇ ਹੱਥਾਂ 'ਚ ਤਿਰੰਗੇ ਹੁੰਦੇ ਆ, ਆਰ ਐਸ ਐਸ ਦੇ ਝੰਡੇ ਹੁੰਦੇ ਆ, ਤੇ ਉਹ ਸਿੱਖਾਂ ਨੂੰ ਗਾਲਾਂ ਕੱਢਦੇ ਆ ਰੱਜ ਕੇ, ਲਲਕਾਰੇ ਮਾਰਦੇ ਆ ਤੇ ਕਹਿੰਦੇ ਕਿ ਨਿੱਜਰ ਵੀ ਅਸੀਂ ਮਾਰਿਆ, ਸਿੱਧੂ ਮੂਸੇਵਾਲਾ ਵੀ ਮਾਰਿਆ ਤੇ ਇੱਕ ਸਰਕਾਰੀ ਗੈਂਗਸਟਰ ਆ ਲਾਰੈਂਸ ਬਿਸ਼ਨੋਈ, ਉਹਦੇ ਜਿੰਦਾਬਾਦ ਦੇ ਨਾਅਰੇ ਲਾਉਂਦੇ ਆ ਤੇ ਸਿੱਖਾਂ ਨੂੰ ਪ੍ਰਵੋਕ ਕਰਦੇ ਆ। ਇਹ ਸਾਰਾ ਜਿਹੜਾ ਸੀਨ ਆ ਇਹ ਮਾਲਟਨ ਗੁਰਦੁਆਰੇ ਦੇ ਬਾਹਰ ਹੁੰਦਾ। ਗੁਰਦੁਆਰੇ ਦੇ ਅੰਦਰ ਪਾਰਕਿੰਗ ਪਲਾਜ਼ੇ 'ਚ ਪੁਲਿਸ ਖੜੀ ਹੁੰਦੀ ਆ ਤੇ ਉਹਨਾਂ ਤੋਂ ਪਿੱਛੋਂ ਸਿੱਖ ਨੌਜਵਾਨ ਜਿਹੜੇ ਆ ਉਹ ਰਾਖੀ ਵਾਸਤੇ ਡਾਂਗਾ ਫੜ ਕੇ ਖੜੇ ਹੁੰਦੇ ਆ। ਪਰ ਬਾਹਰ ਜਿਹੜੀ ਭੀੜ ਖੜੀ ਆ ਉਹ ਗੁਰਦੁਆਰੇ ਬਾਰੇ ਗਾਲਾਂ ਕੱਢ ਰਹੀ, ਸਿੱਖਾਂ ਨੂੰ ਗਾਲਾਂ ਕੱਢ ਰਹੀ, ਚੁਰਾਸੀ ਦੁਹਰਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਹਦੇ ਬਾਰੇ ਪ੍ਰਧਾਨ ਮੰਤਰੀ ਦਾ ਇੱਕ ਵੀ ਟਵੀਟ ਨਹੀਂ ਆਉਂਦਾ। ਕੀ ਸਿਰਫ ਮੰਦਰਾਂ ਦਾ ਫਿਕਰ ਹੈ ਪ੍ਰਧਾਨ ਮੰਤਰੀ ਨੂੰ, ਗੁਰਦੁਆਰਿਆਂ ਦਾ ਕੋਈ ਫਿਕਰ ਨਹੀਂ? ਅੱਜ ਚਾਲੀ ਸਾਲ ਹੋ ਗਏ ਸਿੱਖਾਂ ਦੀ ਨਸਲਕੁਸ਼ੀ ਹੋਈ ਨੂੰ, ਕੀ ਪ੍ਰਧਾਨ ਮੰਤਰੀ ਨੇ ਕੋਈ ਟਵੀਟ ਕੀਤਾ ਸਾਡੇ ਲਈ ਵੀ ਚਾਲੀ ਸਾਲ ਪਹਿਲਾਂ ਸਿੱਖਾਂ ਦੇ ਇੰਨੇ ਗੁਰਦੁਆਰੇ ਸਾੜਤੇ, ਇੰਨੇ ਸਿੱਖਾਂ ਨੂੰ ਜਿਉਂਦਿਆਂ ਅੱਗਾਂ ਲਾਤੀਆਂ ਟਾਇਰ ਪਾ ਪਾ ਕੇ ਗਲਾਂ ਦੇ ਵਿੱਚ, ਇੰਨੀਆਂ ਭੈਣਾਂ ਦੇ ਬਲਾਤਕਾਰ ਕਰ ਦਿੱਤੇ, ਉਹਦੇ ਸਬੰਧ 'ਚ ਕੋਈ ਟਵੀਟ ਕੀਤੀ ਹੋਵੇ ਜਾਂ ਕੋਈ ਇਨਸਾਫ ਹੀ ਦਿੱਤਾ ਹੋਵੇ? ਪਰ ਚਾਲੀ ਸਾਲਾਂ ਬਾਅਦ ਕੈਨੇਡਾ ਦੇ ਵਿੱਚ ਜਿੱਥੇ ਸਿੱਖ ਵਸ ਰਹੇ ਆ, ਉੱਥੇ ਜਾ ਕੇ ਗੁਰਦੁਆਰੇ ਦੇ ਬਾਹਰ ਭੀੜ ਵੱਲੋਂ ਇਹ ਕਹਿਣਾ ਕਿ ਚੁਰਾਸੀ ਦੁਹਰਾ ਦਿਆਂਗੇ। ਘਟਨਾ ਛੋਟੀ ਜਿਹੀ ਝੜਪ ਤੋਂ ਸ਼ੁਰੂ ਹੋਈ। ਇੱਕ ਮੰਦਿਰ ਦੇ ਵਿੱਚ ਭਾਰਤੀ ਕੌਂਸਲੇਟ ਆਇਆ ਸੀ, ਉਹਦਾ ਵਿਰੋਧ ਕਰਨ ਵਾਸਤੇ ਕੁਝ ਨੌਜਵਾਨ ਚਲੇ ਗਏ ਮੰਦਿਰ ਦੇ ਬਾਹਰ। ਉਹ ਵਿਰੋਧ ਕਰ ਰਹੇ ਆ ਮੰਦਿਰ ਦਾ ਨਹੀਂ, ਭਾਰਤੀ ਕੌਂਸਲੇਟ ਦਾ। ਕਿਉਂ? ਪਹਿਲਾਂ ਗੁਰਦੁਆਰੇ 'ਚ ਭਾਰਤੀ ਕੌਂਸਲੇਟ ਆਇਆ ਸੀ ਤੇ ਉੱਥੇ ਵੀ ਵਿਰੋਧ ਕੀਤਾ ਸੀ ਨੌਜਵਾਨਾਂ ਨੇ, ਯਾਰ ਸਾਡਾ ਹੱਕ ਆ ਵਿਰੋਧ ਕਰਨਾ।
ਤੁਸੀਂ ਸਾਡੀ ਆਵਾਜ਼ ਦਬਾਉਂਦੇ ਹੋ, ਸਾਡੇ ਬੰਦਿਆਂ ਨੂੰ ਕਤਲ ਕਰਦੇ ਹੋ, ਇੱਥੇ ਵੀ ਮਾਰਦੇ ਹੋ, ਵਿਦੇਸ਼ਾਂ 'ਚ ਜਿਹੜਾ ਸਾਡੇ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਭਾਈ ਹਰਦੀਪ ਸਿੰਘ ਨਿੱਝਰ ਹੋ ਗਿਆ, ਅਵਤਾਰ ਸਿੰਘ ਖੰਡਾ ਹੋ ਗਿਆ, ਤੁਸੀਂ ਉਹਨਾਂ ਨੂੰ ਅਸੈਸੀਨੇਸ਼ਨ ਕਰ ਦਿੰਦੇ ਹੋ, ਮਾਰ ਦਿੰਦੇ ਹੋ। ਫਿਰ ਤੁਸੀਂ ਕਹਿੰਦੇ ਹੋ ਵੀ ਚੁੱਪ ਵੀ ਰਹੀਏ, ਬੋਲੀਏ ਵੀ ਨਾ। ਜੇ ਨੌਜਵਾਨ ਉਹਦੇ ਵਿਰੋਧ ਦੇ ਵਿੱਚ ਝੰਡਾ ਚੱਕ ਕੇ ਤੁਹਾਨੂੰ ਕਹਿੰਦੇ ਆ ਕਿ ਕਿਉਂ ਸਾਡੇ ਨਾਲ ਇਹੋ ਜਿਹਾ ਵਤੀਰਾ ਕਰ ਰਹੇ ਹੋ, ਤੇ ਤੁਸੀਂ ਅੱਗੋਂ ਚੁਰਾਸੀ ਦੁਹਰਾਉਣ ਦੀਆਂ ਧਮਕੀਆਂ ਦਿੰਦੇ ਹੋ, ਗਾਲਾਂ ਕੱਢਦੇ ਹੋ। ਉਹਦੇ ਕਰਕੇ ਮੰਦਿਰ ਦੇ ਗੇਟ ਦੇ ਉੱਤੇ ਝੜਪ ਹੋ ਗਈ ਥੋੜ੍ਹੀ ਜਿਹੀ।
ਮਾਫ ਕਰਨਾ, ਤੁਹਾਨੂੰ ਮੈਂ ਇੱਥੇ ਟੋਕ ਰਿਹਾ ਹਾਂ। ਤੁਸੀਂ ਜ਼ਿਕਰ ਕੀਤਾ ਕਿ ਇੱਥੇ ਮੰਦਿਰ ਦੇ ਵਿੱਚ ਭਾਰਤੀ ਕੌਂਸਲੇਟ ਆਇਆ ਸੀਗਾ, ਉਹਦੇ ਬਾਰੇ ਜਾਨਣਾ ਚਾਹੂੰਗਾ, ਉਹ ਕੌਣ ਸੀਗਾ, ਕਿਉਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ?
ਮੈਨੂੰ ਭਾਰਤੀ ਕੌਂਸਲੇਟ ਦਾ ਨਾਂ ਨਹੀਂ ਪਤਾ ਕੌਣ ਸੀ ਉਹ। ਉਹ ਇੱਕ ਗੁਰਦੁਆਰੇ 'ਚ ਵੀ ਪਹਿਲਾਂ ਗਿਆ ਸੀ ਤੇ ਉੱਥੇ ਵੀ ਉਹਦਾ ਵਿਰੋਧ ਕੀਤਾ ਸੀ। ਵਿਰੋਧ ਕਰਨ ਦਾ ਕਾਰਨ ਇਹ ਹੈ ਕਿ ਭਾਰਤੀ ਸਰਕਾਰ, ਭਾਰਤੀ ਸਰਕਾਰ ਦੇ ਅੰਬੈਸਡਰ, ਕੌਂਸਲੇਟ ਇਹਨਾਂ ਦੇ ਨਾਂ ਆ ਰਹੇ ਆ ਸਿੱਖਾਂ ਨੂੰ ਕਤਲ ਕਰਨ ਦੇ ਵਿੱਚ। ਅਮਰੀਕਾ, ਕੈਨੇਡਾ ਸਾਡੀ ਗੱਲ ਕਰ ਰਿਹਾ। ਐਫ ਬੀ ਆਈ ਨੇ, ਕੈਨੇਡਾ ਦੀਆਂ ਏਜੰਸੀਆਂ ਨੇ ਨਾਮਜ਼ਦ ਕੀਤਾ ਅਮਿਤ ਸ਼ਾਹ ਨੂੰ, ਦੇਸ਼ ਦਾ ਗ੍ਰਹਿ ਮੰਤਰੀ ਹੈ, ਉਹਨੂੰ ਤੱਕ ਨਾਮਜ਼ਦ ਕੀਤਾ ਹੈ। ਗੁਪਤੇ, ਪਟੇਲ ਵਰਗੇ ਜਿਹੜੇ ਇਹਨਾਂ ਦੇ ਸੀ ਆਈ ਏ ਦੇ ਜਾਂ ਰਾਅ ਦੇ ਵੱਡੇ ਵੱਡੇ ਆਫੀਸਰ ਨੇ, ਉਹਨਾਂ ਨੂੰ ਨਾਮਜ਼ਦ ਕੀਤਾ। ਉਹਨਾਂ ਤੇ ਮੁਕੱਦਮਾ ਚੱਲ ਰਿਹਾ, ਬਕਾਇਦਾ ਕਾਰਵਾਈ ਹੋ ਰਹੀ ਹੈ ਵੀ ਤੁਸੀਂ ਸਾਡੀ ਧਰਤੀ ਤੇ ਆ ਕੇ ਸਾਡੇ ਬੰਦਿਆਂ ਨੂੰ ਕਿਵੇਂ ਮਾਰੋਗੇ। ਨਿੱਜਰ ਸਾਹਿਬ ਕੈਨੇਡੀਅਨ ਸਨ ਨਾ, ਤੇ ਟਰੂਡੋ ਨੇ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹੀ ਹੈ ਵੀ ਕਿਵੇਂ ਕਤਲ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ, ਇਹਦਾ ਹਿਸਾਬ ਦੇਣਾ ਪਊਗਾ, ਦੱਸਣਾ ਪਊਗਾ। ਜਿਹੜੇ ਬੰਦੇ ਤੁਹਾਡੇ ਇਨਵੋਲਵ ਨੇ, ਤੁਹਾਨੂੰ ਜਾਂਚ ਦੇ ਵਿੱਚ ਸਹਿਯੋਗ ਦੇਣਾ ਪਊਗਾ। ਜਿਹਦੇ ਤੋਂ ਭਾਰਤ ਦਾ ਮੰਤਰੀ ਜੈ ਸ਼ੰਕਰ ਤੇ ਹੋਰ ਮੁੱਕਰਦੇ ਨਜ਼ਰ ਆਉਂਦੇ ਆ, ਦੋਗਲੀ ਗੱਲ ਕਰਦੇ ਆ। ਉਹਦੇ ਕਰਕੇ ਇਹਨਾਂ ਦੇ ਕੌਂਸਲੇਟਾਂ ਦਾ ਸਿੱਖ ਨੌਜਵਾਨਾਂ ਨੇ ਵਿਰੋਧ ਕੀਤਾ ਵੀ ਯਾਰ ਤੁਸੀਂ ਭਾਰਤ ਦੇ ਵਿੱਚ ਸਾਡਾ ਐਡਾ ਤਗੜਾ ਕਤਲੇਆਮ ਕਰ ਦਿੱਤਾ, ਇਹਨੇ ਸਾਡੇ ਲੋਕ ਮਾਰ ਦਿੱਤੇ, ਅਸੀਂ ਵਿਦੇਸ਼ਾਂ 'ਚ ਆ ਗਏ ਪੀਸ ਲੱਭਣ ਵਾਸਤੇ, ਸ਼ਾਂਤੀ ਲੱਭਣ ਵਾਸਤੇ ਕਿ ਯਾਰ ਕੋਈ ਤਾਂ ਥਾਂ ਹੋਊਗੀ ਜਿੱਥੇ ਖੜ੍ਹ ਕੇ ਅਸੀਂ ਆਪਣੀ ਗੱਲ ਕਰ ਸਕਾਂਗੇ। ਤੁਸੀਂ ਉੱਥੇ ਵੀ ਸਾਡੇ ਬੰਦੇ ਏਜੰਸੀਆਂ ਦੇ ਕਰਿੰਦਿਆਂ ਰਾਹੀਂ ਮਾਰਨੇ ਸ਼ੁਰੂ ਕਰ ਦਿੱਤੇ ਆ। ਇਹ ਦੁੱਖ ਬਰਦਾਸ਼ਤ ਨਹੀਂ ਨਾ ਕੀਤਾ ਜਾ ਸਕਦਾ। ਸਾਡਾ ਗੁਰੂ ਤਾਂ ਉਹ ਹੈ ਜਿਹੜਾ ਕਿਸੇ ਦੇ ਧਰਮ ਲਈ ਹਾਅ ਦਾ ਨਾਅਰਾ ਮਾਰ ਦਿੰਦਾ ਹੈ। ਸਾਡਾ ਗੁਰੂ ਤਾਂ ਉਹ ਹੈ ਜਿਹੜਾ ਕਿਸੇ ਦੇ ਧਰਮ ਲਈ ਆਪਣਾ ਸੀਸ ਤੱਕ ਦੇ ਦਿੰਦਾ। ਤੇ ਸਿੱਖ ਆਪਣੇ ਵਾਸਤੇ ਵੀ ਹਾਅ ਦਾ ਨਾਅਰਾ ਨਾ ਮਾਰਨ, ਸਿੱਖ ਆਪਣੇ ਭਰਾਵਾਂ ਦੀ, ਆਪਣੀ ਕੌਮ ਦੀ ਹੋਣੀ ਦੀ ਵੀ ਗੱਲ ਨਾ ਕਰਨ, ਇਹ ਗੱਲ ਬੜੀ ਦੁਖਦਾਈ ਆ।
ਪਰ ਇਹ ਗੱਲ ਕਿਵੇਂ ਸਾਹਮਣੇ ਆ ਗਈ ਕਿ ਇਹਨਾਂ ਨੇ ਮੰਦਿਰ ਦੇ ਉੱਪਰ ਹਮਲਾ ਕੀਤਾ? ਠੀਕ ਹੈ, ਮੰਦਿਰ ਦੇ ਬਾਹਰ ਖੜ੍ਹੇ ਸੀਗੇ, ਉਹਨਾਂ ਨੇ ਭਾਰਤੀ ਕੌਂਸਲੇਟ ਦਾ ਵਿਰੋਧ ਕੀਤਾ। ਹਾਲਾਂਕਿ ਆਪਾਂ ਇਹ ਵੀ ਗੱਲ ਆਖਦੇ ਹਾਂ ਕਿ ਹਿੰਦੂ ਸਿੱਖ ਦਾ ਨਹੁੰ ਮਾਸ ਦਾ ਰਿਸ਼ਤਾ ਇੱਕ ਹੋ ਕੇ ਰਹਿਣਾ ਚਾਹੀਦਾ, ਪਰ ਇਸ ਤਰੀਕੇ ਨਾਲ ਜਿੰਨੀਆਂ ਗੱਲਾਂ ਵੱਧ ਕੇ ਸਾਹਮਣੇ ਆ ਰਹੀਆਂ, ਫਿਰ ਉਹਦਾ ਕੀ ਕਾਰਨ ਹੈ?
ਤੁਸੀਂ ਇਹ ਦੇਖੋ, ਜਦੋਂ ਕਿਸੇ ਕੌਮ ਦੀ ਡੀਹਿਊਮਨਾਈਜੇਸ਼ਨ ਕਰਨੀ ਹੋਵੇ ਜਾਂ ਕਿਸੇ ਕੌਮ ਨੂੰ ਬਦਨਾਮ ਕਰਨਾ ਹੋਵੇ, ਉਦੋਂ ਫਿਰ ਕੌਮ ਦੇ ਜਿਹੜੇ ਵੱਡੇ ਨੁਮਾਇੰਦੇ ਆ ਉਹ ਕੁਝ ਸ਼ਬਦ ਵਰਤਦੇ ਆ, ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਰਤਤਾ ਕਿ ਕੈਨੇਡਾ 'ਚ ਮੰਦਿਰ 'ਤੇ ਹਮਲਾ ਹੋ ਗਿਆ, ਕੋਈ ਮੂਰਤੀ ਟੁੱਟੀ ਹੈ?
ਕਿਸੇ ਬੰਦੇ ਦੇ ਸੱਟਾਂ ਲੱਗੀਆਂ ਜਾਂ ਮੰਦਰ ਕੰਪਲੈਕਸ ਦੇ ਅੰਦਰ ਕੋਈ ਗੱਲਬਾਤ ਹੋਈ ਹੈ? ਨਹੀਂ ਨਾ ਹੋਈ, ਕੋਈ ਨਹੀਂ ਆਈ।
ਬਿਲਕੁਲ, ਉਹ ਕੋਈ ਵੀਡੀਓ ਸਾਹਮਣੇ ਨਹੀਂ ਆਈ। ਹੂੰ
ਪਰ ਗੁਰਦੁਆਰੇ ਦੇ ਬਾਹਰ ਭੀੜ ਇਕੱਠੀ ਹੋ ਕੇ ਗਾਲਾਂ ਕੱਢਦੀ ਦੀ ਵੀਡੀਓ ਤਾਂ ਸਾਡੇ ਕੋਲ ਆਈ ਹੈ।
ਬਿਲਕੁਲ।
ਸਾਡੇ ਕੋਲ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਲੱਗੀ ਹੋਈ ਅੱਗ ਦੀਆਂ ਫੋਟੋਆਂ ਮੌਜੂਦ ਨੇ, ਸਾਡੇ ਕੋਲ ਢੱਠੇ ਹੋਏ ਅਕਾਲ ਤਖਤ ਸਾਹਿਬ ਜੀ ਦੀਆਂ ਤਸਵੀਰਾਂ ਮੌਜੂਦ ਨੇ, ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ 'ਚ ਲੱਗੀਆਂ ਗੋਲੀਆਂ ਦੀਆਂ ਤਸਵੀਰਾਂ ਮੌਜੂਦ ਨੇ।
ਹੂੰ ਹੂੰ
ਪਿਛਲੇ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਕ ਜਾਂਗਲਾ ਟੱਪ ਕੇ ਨੌਜਵਾਨ ਅੰਦਰ ਵੜਿਆ ਜਿਹੜਾ ਕਿ ਹਿੰਦੂ ਸੀ।
ਬਿਲਕੁਲ।
ਕਿਸੇ ਸਿੱਖ ਨੇ ਪਾਈ ਇਹ ਖਬਰ ਕਿ ਹਿੰਦੂਆਂ ਦੇ ਵੱਲੋਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ? ਨਹੀਂ ਨਾ ਪਾਈ, ਕਿਉਂਕਿ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹ ਕਹਿ ਦੇਵੇ ਕਿ ਹਿੰਦੂਆਂ ਨੇ ਹਮਲਾ ਕੀਤਾ, ਉਹਦੇ ਮਾਇਨੇ ਕੀ ਨਿਕਲਣਗੇ?
ਬਿਲਕੁਲ।
ਕੀ ਹਿੰਦੂ ਸੁਰੱਖਿਅਤ ਰਹਿ ਜਾਣਗੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ?
ਹੂੰ
ਕਮਿਊਨਲ ਹੇਟ ਵੱਧ ਜੂਗੀ ਨਾ।
ਹੂੰ
ਲਿੰਡਾ ਵੋਲਫ ਕਹਿੰਦੀ ਹੈ ਕਿ ਜਦੋਂ ਕਿਸੇ ਕੌਮ ਦਾ ਜੈਨੋਸਾਈਡ ਕਰਨਾ ਹੋਵੇ, ਨਸਲਕੁਸ਼ੀ ਕਰਨੀ ਹੋਵੇ, ਤੇ ਉਹ ਜਿਹੜੀ ਇੱਕ ਅੰਦਰ ਇੰਪਲਸ ਕ੍ਰੀਏਟ ਕਰਨੀ ਹੁੰਦੀ ਹੈ ਨਾ, ਉਹਦੇ ਲਈ ਕੁਝ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਕਿ ਤੁਸੀਂ ਆਪਣੀ ਕਮਿਊਨਿਟੀ ਨੂੰ ਇਹ ਕਹੋ ਕਿ ਤੁਹਾਨੂੰ ਦੂਜਿਆਂ ਤੋਂ ਖਤਰਾ, ਤੇ ਆਪਣੇ ਖਤਰੇ ਨੂੰ ਖਤਮ ਕਰਨ ਲਈ ਬੰਦਾ ਹਰੇਕ ਤਰ੍ਹਾਂ ਦਾ ਯਤਨ ਕਰਦਾ ਆ। ਦੂਜੀ ਚੀਜ਼ ਇਹ ਕਹਿ ਦਿਓ ਕਿ ਇਹ ਬੰਦਿਆਂ ਦੀ ਜਿਹੜੀ ਮੰਗ ਆ ਜਾਂ ਜਿਹੜੀ ਸਮੱਸਿਆ, ਉਹਦਾ ਹੱਲ ਅਹਿੰਸਾ ਹੀ ਆ, ਗੱਲਬਾਤ ਨਾਲ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਤੇ ਇਹਨਾਂ ਨੂੰ ਮਾਰੋ, ਇਹਨਾਂ ਨੂੰ ਖਤਮ ਕਰੋ। ਚੁਰਾਸੀ ਧਰਾਉਣ ਦੀਆਂ ਧਮਕੀਆਂ ਜਿਹੜੀਆਂ ਇਸੇ ਇੰਪਲਸ ਚੋਂ ਨਿਕਲਦੀਆਂ।
ਹੂੰ
ਤੀਸਰੀ ਚੀਜ਼ ਹੁੰਦੀ ਹੈ ਕਿ ਆਈਡੀਓਲੋਜੀ ਆਫ ਸੁਪਰੀਮੇਸੀ, ਵੀ ਜਿਹੜਾ ਬ੍ਰਾਹਮਣ ਆ ਜਾਂ ਹਿੰਦੂ ਆ ਉਹ ਉਹੀ ਸਾਰਿਆਂ ਤੋਂ ਉੱਤਮ ਹੈ, ਬਾਕੀ ਜਿਹੜੇ ਕੀੜੇ ਮਕੌੜੇ ਨੇ।
ਹੂੰ
ਸਿੱਖਾਂ ਦਾ ਕੈਨੇਡਾ ਦੇ ਵਿੱਚ ਬਹੁਤ ਵੱਡਾ ਸਤਿਕਾਰ ਆ, ਉਹਨੂੰ ਇਹ ਬਰਦਾਸ਼ਤ ਨਹੀਂ ਕਰਦੇ। ਪੂਰੀ ਦੁਨੀਆ 'ਚ ਮੈਂ ਵੀਡੀਓ ਵੇਖ ਰਿਹਾ ਸੀ, ਸਪੇਨ ਦੇ ਵਿੱਚ ਹੜ੍ਹ ਆਏ ਤੇ ਸਿੱਖ ਉੱਥੇ ਸੇਵਾ ਕਰ ਰਹੇ ਆ, ਲੰਗਰ ਵਰਤਾ ਰਹੇ, ਤੇ ਲੋਕ ਰੋ ਰੋ ਕੇ ਉਹਨਾਂ ਨੂੰ ਜੱਫੀਆਂ ਪਾ ਪਾ ਕੇ ਮਿਲ ਰਹੇ ਆ, ਕਲੈਪਿੰਗ ਕਰ ਰਹੇ ਆ।
ਲੰਗਰ ਵਰਤਾ ਰਹੇ ਆ। ਹੂੰ
ਇਹ ਚੀਜ਼ ਭਾਰਤ ਦੇ ਮੀਡੀਆ ਨੇ ਕਿਸੇ ਚੈਨਲ ਤੇ ਨਹੀਂ ਵਿਖਾਉਣੀ, ਕਿਉਂਕਿ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ।
ਹੂੰ ਬਿਲਕੁਲ।
ਕੋਈ ਨੈਗੇਟਿਵ ਚੀਜ਼ ਆਈ ਹੋਵੇ ਤੇ ਸਿੱਖਾਂ ਨੂੰ ਬਦਨਾਮ ਕਰਨ ਲਈ ਮਿੰਟ ਲਾਉਣਗੇ, ਮਿੰਟ ਇੱਕ ਮਿੰਟ ਦੇ ਵਿੱਚ ਦਿਖਾਉਣਗੇ। ਉਹ ਇੰਪਲਸ ਪੈਦਾ ਕਰ ਲਈ ਇੱਕ ਇਹਨਾਂ ਦਾ ਉਹ ਹੈ ਸ਼੍ਰੀ ਸ਼੍ਰੀ ਪਤਾ ਨਹੀਂ ਕੀ, ਉਹ ਵਾਲ ਜੇ ਖਿਲਾਰੇ ਹੁੰਦੇ ਨੇ, ਚਿੱਟੇ ਕੱਪੜੇ ਪਾਉਂਦਾ, ਉਹਦਾ ਵੀ ਟਵੀਟ ਸੀਗਾ, ਇਹਨਾਂ ਦਾ ਕੋਈ ਧਾਰਮਿਕ ਗੁਰੂ ਹੈ, ਉਹਨੇ ਵੀ ਇਹ ਗੱਲ ਕਹੀ ਵੀ ਸਿੱਖਾਂ ਨੇ ਮੰਦਿਰ ਤੇ ਹਮਲਾ ਕਰਤਾ।
ਹੂੰ
ਜਦੋਂ ਤੁਸੀਂ ਕਿਸੇ ਕੌਮ ਨੂੰ ਕਹੋਗੇ ਵੀ ਤੁਹਾਡੇ ਧਾਰਮਿਕ ਸਥਾਨ ਤੇ ਫਲਾਣੇ ਬੰਦਿਆਂ ਨੇ ਹਮਲਾ ਕਰਤਾ, ਤੇ ਉਹ ਲੋਕ ਵੀ ਇਕੱਠੇ ਹੋ ਜਾਣਗੇ ਹਮਲਾ ਕਰਨ ਵਾਸਤੇ। ਤੇ ਇਦਾਂ ਇਦਾਂ ਹੀ ਹੋਇਆ।
ਬਿਲਕੁਲ।
ਮੋਦੀ ਸਾਹਿਬ ਦੇ ਇੱਕ ਬਿਆਨ ਦੇ ਨਾਲ ਮਾਲਟਨ ਗੁਰਦੁਆਰੇ ਦੇ ਆਲੇ ਦੁਆਲੇ ਹਿੰਦੂ ਭੀੜ ਇਕੱਠੀ ਹੋ ਗਈ, ਜਿਨ੍ਹਾਂ ਨੇ ਨਾਅਰੇ ਲਾਏ ਚੁਰਾਸੀ ਧਰਾ ਦਿਆਂਗੇ, ਗੁਰਦੁਆਰੇ ਨਸੂਰ ਨੇ, ਗੁਰਦੁਆਰੇ ਢਾਹ ਦਿਓ, ਇੰਡੀਅਨ ਆਰਮੀ ਨੂੰ ਬੁਲਾਓ।
ਹੂੰ ਬਿਲਕੁਲ।
ਵੇਖੀ ਨਾ ਵੀਡੀਓ, ਇੱਕ ਮਾਈਕ 'ਚ ਬੋਲ ਰਿਹਾ, ਇੰਡੀਅਨ ਆਰਮੀ ਨੂੰ ਬੁਲਾਓ ਤੇ ਗੁਰਦੁਆਰੇ ਡਿਮੋਲਿਸ਼ ਕਰ ਦਿਓ।
ਮਾਈਕ 'ਚ।
ਕਿਉਂ ਵੀ? ਉੱਥੋਂ ਦੇ ਪ੍ਰਧਾਨ ਸਾਹਿਬ ਕਹਿੰਦੇ ਕਿ ਉਹੀ ਲੋਕ ਸਨ ਜਿਹੜੇ ਇਸ ਗੁਰਦੁਆਰੇ ਉਹ ਤਿੰਨ ਤਿੰਨ ਟਾਈਮ ਲੰਗਰ ਲੈ ਕੇ ਜਾਂਦੇ ਰਹੇ ਤੇ ਗਾਂਹ ਵੀ ਇਹਨਾਂ ਨੇ ਆਉਣਾ।
ਹੂੰ ਬਿਲਕੁਲ।
ਜਦੋਂ ਲੋਕਡਾਊਨ ਲੱਗਾ ਜਾਂ ਹੁਣ ਵੀ ਸਟੂਡੈਂਟ ਜਿਹੜੇ ਜਾਂਦੇ ਆ, ਉਹਨਾਂ ਦਾ ਇੱਕੋ ਇੱਕ ਆਸਰਾ ਗੁਰਦੁਆਰੇ।
ਗੁਰਦੁਆਰਾ ਸਾਹਿਬ।
ਤੁਸੀਂ ਕਰ ਦਿਓ ਯਾਰ ਮੰਦਰਾਂ 'ਚ ਟਿਫਨ ਸਰਵਿਸ ਸ਼ੁਰੂ, ਤੁਸੀਂ ਕਰ ਦਿਓ ਲੰਗਰ ਸ਼ੁਰੂ, ਬੜਾ ਪੈਸਾ ਤੁਹਾਡੇ ਕੋਲ।
ਹੂੰ
ਉਹ ਨਾ ਆਪ ਨਾ ਦੇਹ ਚੁਰੂ ਭਰ ਪਾਣੀ ਤੇ ਨਿੰਦੇ ਜੇ ਗੰਗਾ ਆਨੀ, ਵੀ ਆਪ ਕੁਝ ਕਰਨਾ ਨਹੀਂ ਤੇ ਜਿਹੜਾ ਕੁਝ ਕਰ ਰਿਹਾ ਉਹ ਉਹਦੇ ਉਹਦੇ ਵਿਰੁੱਧ ਬੋਲੀ ਜਾਣਾ ਵੀ ਇਹ ਕਰਦਾ ਕਿਉਂ ਆ।
ਉਹਨੂੰ ਰੋਕੀ ਜਾਣਾ।
ਇਹਨਾਂ ਦੇ ਅੰਦਰ ਈਰਖਾ ਤੇ ਸਾੜਾ, ਤੇ ਪ੍ਰਧਾਨ ਮੰਤਰੀ ਵੱਲੋਂ ਇਹੋ ਜਿਹੇ ਬਿਆਨ ਦੀ ਆਸ ਨਹੀਂ ਸੀ ਕੀਤੀ ਜਾ ਸਕਦੀ। ਪਰ ਉਹਨਾਂ ਦੇ ਬਿਆਨ ਦੇ ਨਾਲ ਕੀ ਇੰਪੈਕਟ ਨਿਕਲਣਾ ਸੀ? ਜਿਵੇਂ ਰਾਜੀਵ ਗਾਂਧੀ ਕਹਿੰਦਾ ਸੀ ਨਾ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਵੀ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਜਿਵੇਂ ਅਮਿਤਾਭ ਬੱਚਨ ਨੇ ਕਿਹਾ ਸੀ ਖੂਨ ਕਾ ਬਦਲਾ ਖੂਨ, ਤੇ ਉਹਦਾ ਇੰਪੈਕਟ ਕੀ ਪਿਆ? ਭਾਰਤ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਈ, ਸਿੱਖ ਕਤਲ ਹੋਏ, ਸਿੱਖ ਮਾਰੇ ਗਏ। ਤੇ ਇਹਦੇ ਬਿਆਨ ਦੇ ਨਾਲ ਜਿਹੜੀ ਕਮਿਊਨਲ ਹੇਟ ਕੈਨੇਡਾ ਦੇ ਵਿੱਚ ਵਧੀ ਆ, ਉਹਦੇ ਪਿੱਛੇ ਪ੍ਰਧਾਨ ਮੰਤਰੀ ਸਾਹਿਬ ਦਾ ਬਿਆਨ ਆ। ਜੇ ਬਿਆਨ ਨਾ ਦਿੰਦੇ ਤੇ ਇੱਥੋਂ ਤੱਕ ਗੱਲ ਨਹੀਂ ਸੀ ਪਹੁੰਚਣੀ।
ਇੱਥੋਂ ਦੇ ਪ੍ਰਧਾਨ ਮੰਤਰੀ ਨੇ ਟਵੀਟ ਕਰ ਦਿੱਤਾ ਕਿ ਮੰਦਿਰ ਤੇ ਹਮਲਾ ਹੋਇਆ, ਨਾ ਕੋਈ ਵੀਡੀਓ ਸਾਹਮਣੇ ਆਈ ਹੈ, ਨਾ ਕੋਈ ਉਹਦਾ ਪ੍ਰੂਫ ਆ, ਨਾ ਉਧਰ ਦੇ ਕਿਸੇ ਬੰਦੇ ਨੇ ਟਵੀਟ ਕਰਕੇ ਕਿਹਾ, ਨਾ ਕਿਸੇ ਐਮਪੀ ਨੇ, ਨਾ ਉਧਰ ਦੇ ਮੰਤਰੀ ਨੇ ਕਿਹਾ। ਫਿਰ ਕਿਸ ਤਰੀਕੇ ਨਾਲ ਮੋਦੀ ਸਾਹਿਬ ਨੇ ਗੱਲ ਆਖ ਦਿੱਤੀ?
ਇਹ ਕੋਈ ਸੰਘ ਦੀ ਸ਼ਾਖਾ ਦੇ ਵਿੱਚੋਂ ਸਿੱਖੀ ਹੋਈ ਸ਼ਰਾਰਤ ਆ, ਇਹ
ਹੂੰ
ਆਰ ਐਸ ਐਸ ਦੀ ਸ਼ਾਖਾ ਦੇ ਵਿੱਚੋਂ ਸਿੱਖੀ ਹੋਈ ਸ਼ਰਾਰਤ ਆ ਵੀ ਕਿਸੇ ਕੌਮ ਦੇ ਵਿਰੁੱਧ ਕਿਵੇਂ ਲਾਂਬੂ ਲਾਉਣਾ।
ਜ਼ਹਿਰ ਉਗਲਿਆ ਜਾ ਰਿਹਾ।
ਉਹ ਸ਼ਰਾਰਤ ਹੈ ਕਿ ਉਹਨਾਂ ਦੀ ਇੱਕ ਸ਼ਰਾਰਤ ਦੇ ਨਾਲ ਕੀ ਇੰਪੈਕਟ ਪੈਣਾ ਸੀ, ਕਿਉਂਕਿ ਕੈਨੇਡਾ, ਅਮਰੀਕਾ ਅੱਜ ਇੰਡੀਆ ਨੂੰ ਘੇਰ ਕੇ ਬੈਠਾ ਕਿ ਤੁਸੀਂ ਸਾਡੀ ਧਰਤੀ ਤੇ ਆ ਕੇ ਤੁਸੀਂ ਬੰਦੇ ਕਿਵੇਂ ਮਾਰ ਸਕਦੇ ਹੋ, ਤੁਸੀਂ ਇਹ ਗਲਤ ਕੰਮ ਕਿਵੇਂ ਕਰ ਸਕਦੇ ਹੋ।
ਹੂੰ
ਇਸ ਚੀਜ਼ ਦਾ ਜਵਾਬ ਨਹੀਂ ਦੇ ਰਹੇ, ਪਰ ਇਹ ਚਾਹੁੰਦੇ ਆ ਕਿ ਸਿੱਖਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਬਦਨਾਮ ਕਰੀਏ, ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਪੇਸ਼ ਕਰੀਏ। ਕੋਈ ਵੀ ਹੱਕਾਂ ਦੀ ਗੱਲ ਕਰਦਾ ਉਹਨੂੰ ਮਿੰਟ ਦੇ ਵਿੱਚ ਇਹ ਖਾਲਿਸਤਾਨੀ ਕਹਿ ਦਿੰਦੇ ਆ, ਮਿੰਟ ਦੇ ਵਿੱਚ ਟੈਰਰਿਸਟ ਕਹਿ ਦਿੰਦੇ। ਅਸੀਂ ਵੀ ਇੱਥੇ ਸਟੂਡੈਂਟ ਆ, ਤੇ ਜਦੋਂ ਸਾਡੀ ਰਿਪੋਰਟ ਬਣ ਕੇ ਜਾਂਦੀ ਹੈ ਨਾ, ਸਾਨੂੰ ਭਲਾ ਕੀ ਲਿਖਦੇ ਆ?
ਹੂੰ
ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਨਹੀਂ ਲਿਖਦੇ, ਸਾਨੂੰ ਲਿਖਦੇ ਆ ਰੈਡੀਕਲ ਸਿੱਖ ਸਟੂਡੈਂਟਸ ਆਰਗੇਨਾਈਜੇਸ਼ਨ। ਵੀ ਤੁਸੀਂ ਸਾਡੇ 'ਚ ਕੀ ਰੈਡੀਕਲ ਵਾਲਾ ਦੇਖ ਲਿਆ? ਵੀ ਅਸੀਂ ਕੀ ਇੱਥੇ ਬੰਬ ਚੱਕੀ ਫਿਰਦੇ ਆ?
ਹੂੰ
ਅਸੀਂ ਕਿਸੇ ਨੂੰ ਕਤਲ ਕਰਨ ਦੀਆਂ ਧਮਕੀਆਂ ਦਿੰਦੇ ਆ? ਇੱਥੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਯੂਨੀਵਰਸਿਟੀ 'ਚ ਇੱਕ ਪ੍ਰੋਟੈਸਟ ਕੀਤਾ, ਉਹਦੇ ਵਾਸਤੇ ਅੰਮ੍ਰਿਤਸਰ ਦੇ ਡੀਸੀ ਨੇ ਡੇਢ ਪੇਜ ਲਾਇਆ ਸਾਡਾ, ਜਿਹੜੀ ਗਰਾਊਂਡ ਆਫ ਡਿਟੈਂਸ਼ਨ ਬਣਾਈ ਨਾ, ਉਹਦੇ ਤੇ ਡੇਢ ਪੇਜ ਲਾਇਆ ਕਿ United Sikh Student Federation bracket ਦੇ ਵਿੱਚ ਰੈਡੀਕਲ ਸਿੱਖ ਸਟੂਡੈਂਟਸ ਆਰਗੇਨਾਈਜੇਸ਼ਨ, ਤੇ ਫਿਰ ਅੱਗੇ ਲਿਖਦਾ ਸੀ ਵੀ ਇਹਨਾਂ ਨੇ ਆਹ ਟਵੀਟ ਕੀਤੀ, ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਆਹ ਕੀਤਾ। ਇੰਨੀ ਨਫ਼ਰਤ ਹੈ ਇਹਨਾਂ ਦੇ ਮਾਂ।
ਰੈਡੀਕਲ ਸ਼ਬਦ ਕਿਉਂ ਵਰਤਿਆ ਗਿਆ?
ਇਹ ਤਾਂ ਉਹ ਦੱਸਣ ਨਾ ਕੀ ਸਮਝਦੇ ਆ ਸਾਨੂੰ ਉਹ, ਵੀ ਕੀ ਹੱਕ ਮੰਗਣਾ ਜਾਂ ਤੁਹਾਨੂੰ ਇਹ ਦੱਸਣਾ ਕਿ ਤੁਹਾਡੇ ਕਨਸਟੀਟਿਊਸ਼ਨ ਦੇ ਵਿੱਚ ਆਹ ਲਿਖਿਆ, ਤੁਹਾਡਾ ਕਨਸਟੀਟਿਊਸ਼ਨ ਆਹ ਅਧਿਕਾਰ ਦਿੰਦਾ।
ਹੂੰ
ਜੇ ਇਹ ਕਹਿਣਾ ਰੈਡੀਕਲ ਆ ਤੇ ਫਿਰ ਫਿਰ ਤਾਂ ਬਹੁਤ ਮਾੜੀ ਗੱਲ ਆ।
ਜਦੋਂ ਲੰਗਰ ਲਾਣੇ ਆ ਤੇ ਫਿਰ ਉਦੋਂ ਸਿੱਖ ਹੋ ਗਏ, ਤੇ ਜਦੋਂ ਫਿਰ ਹੱਕਾਂ ਦੀ ਗੱਲ ਕਰਨੀ ਫਿਰ ਉਦੋਂ ਅੱਤਵਾਦੀ ਕਹਿ ਦੇਣਾ।
ਹਾਂ, ਜਦੋਂ ਜੰਗ ਦਾ ਵੇਲਾ ਆ ਜਾਂਦਾ ਸਿੱਖਾਂ ਨੂੰ ਬੜਾ ਕਿਹਾ ਜਾਂਦਾ ਕਿ ਸਿੱਖ ਹਮਾਰੇ ਭਾਈ ਹੈ, ਸਿੱਖ ਇਹ ਹੈ, ਸਿੱਖ ਉਹ ਹੈ, ਸਿੱਖਾਂ ਨੂੰ ਬੜਾ ਪੁਚਕਾਰਿਆ ਜਾਂਦਾ। ਪਰ ਜਦੋਂ ਸਿੱਖਾਂ ਦੇ ਹੱਕਾਂ ਦੀ ਗੱਲ ਆਉਂਦੀ ਹੈ ਉਦੋਂ ਫਿਰ ਇਹਨਾਂ ਦਾ ਰਵੱਈਆ ਜਿਹੜਾ ਫਿਰਕੂ ਹੋ ਜਾਂਦਾ, ਪੱਖਪਾਤੀ ਹੋ ਜਾਂਦਾ, ਵੱਖਵਾਦੀ ਹੋ ਜਾਂਦਾ। ਸ਼ਰਮ ਦੇ ਨਾਲ ਸਿਰ ਝੁਕ ਗਿਆ ਕਿ ਅਸੀਂ ਭਾਰਤ ਦੇਸ਼ ਦੇ ਵਿੱਚ ਰਹਿ ਰਹੇ ਹਾਂ ਤੇ ਇੱਥੋਂ ਦਾ ਪ੍ਰਧਾਨ ਮੰਤਰੀ ਫਿਰਕੂ ਹੈ, ਜਿਹੜਾ ਇੱਕ ਕਮਿਊਨਿਟੀ ਦੇ ਪ੍ਰਤੀ ਨਫ਼ਰਤ ਫੈਲਾਉਣ ਵਾਸਤੇ ਇੰਨਾ ਗਿਰਿਆ ਹੋਇਆ ਕੰਮ ਕਰ ਸਕਦਾ।
ਹੂੰ ਫਿਰ ਕਈ ਲੋਕ ਸੱਚ ਕਹਿੰਦੇ ਕਿ ਫਿਰ ਆਪਣੀ ਕੌਮ ਸਿਰਫ ਲੰਗਰਾਂ ਤੱਕ ਹੀ ਸੀਮਿਤ ਰਹਿ ਗਈ।
ਸਾਡੀ ਕੌਮ ਤਾਂ ਹਰੇਕ ਕੰਮ ਤੱਕ ਆ। ਅਸੀਂ ਤਾਂ ਭਾਰਤ ਦੀ ਸਰਕਾਰ ਨਾਲ ਲੜ ਕੇ ਵੀ ਦੇਖ ਲਿਆ, ਇਹਨਾਂ ਦੇ ਟੈਂਕਾਂ ਨਾਲ ਵੀ ਛੇ ਦਿਨ ਜੰਗ ਕੀਤੀ ਹੈ। ਸਾਡੀ ਕੌਮ 'ਚ ਕੋਈ ਕਮੀ ਨਹੀਂ ਹੈ, ਪਰ ਮਸਲਾ ਇਹ ਹੈ ਕਿ ਸਾਡੀ ਅੱਜ ਕੌਮ ਗੁਲਾਮੀ ਦੇ ਵਿੱਚ ਹੈ। ਜਦੋਂ ਕੌਮਾਂ ਗੁਲਾਮੀ ਦੇ ਵਿੱਚ ਹੋਣ, ਉਦੋਂ ਗਿਲਟੀ ਫੈਕਟਰ ਵੀ ਆਉਂਦਾ ਹੈ, ਉਦੋਂ ਹਰੇਕ ਚੀਜ਼ ਆਉਂਦੀ ਹੈ, ਇੱਕ ਦੂਜੇ ਨਾਲ ਈਰਖਾ ਵੀ ਹੁੰਦੀ ਹੈ, ਇੱਕ ਦੂਜੇ ਨੂੰ ਗਦਾਰ ਵੀ ਆਖਿਆ ਜਾਂਦਾ ਹੈ। ਇਹ ਸਾਰੀਆਂ ਗੁਲਾਮੀ ਦੀ ਸਿਚੁਏਸ਼ਨ ਦੇ ਵਿੱਚ ਬੰਦੇ ਦਾ ਮਾਈਂਡ ਜਿਹੜਾ ਇਸ ਤਰੀਕੇ ਨਾਲ ਕੰਮ ਕਰਦਾ। ਗੁਰੂ ਕਿਰਪਾ ਕਰੇ, ਇਹ ਗੁਰੂ ਨਾਨਕ ਪਾਤਸ਼ਾਹ ਨੇ ਕੌਮ ਸਾਜੀ ਹੈ, ਉਹਨਾਂ ਨੇ ਲੰਗਰ ਲਾਇਆ ਸੀ, ਲੰਗਰ ਵੀ ਚੱਲਦੇ ਰਹਿਣਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਹੋਈ ਤੇਗ ਵੀ ਚੱਲਦੀ ਰਹੂਗੀ। ਇਹ ਗੁਰੂ ਖਾਲਸਾ ਪੰਥ ਹੈ, ਮੁੱਕਣ ਵਾਲਾ ਨਹੀਂ।
ਜਿਸ ਤਰੀਕੇ ਨਾਲ ਹੁਣ ਮਾਹੌਲ ਬਣਿਆ ਪਿਆ, ਉੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਹਿੰਦੂ ਇਕੱਠੇ ਹੋਏ ਨੇ, ਅਟੈਕ ਕਰ ਦੇਣਾ ਜਾਂ ਇੰਡੀਅਨ ਆਰਮੀ ਬੁਲਾਓ, ਅਸੀਂ ਇਹ ਚੀਜ਼ਾਂ ਕਰ ਦੇਣੀਆਂ। ਚਲੋ ਠੀਕ ਹੈ, ਉਹਨਾਂ ਨੇ ਭਾਰਤੀ ਕੌਂਸਲੇਟ ਦਾ ਵਿਰੋਧ ਕੀਤਾ, ਪਰ ਉਹਦੀ ਵੀ ਇੱਕ ਜਾਂਚ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਹੋਣੀ ਚਾਹੀਦੀ ਹੈ।
ਬਿਲਕੁਲ ਉਹਦੀ ਜਾਂਚ ਹੋਣੀ ਚਾਹੀਦੀ ਹੈ। ਹੁਣ ਤਾਂ ਬੰਦੇ ਹੱਥ ਪਿੱਛੇ ਖਿੱਚ ਰਹੇ, ਮੰਦਰ ਕਮੇਟੀ ਵਾਲਿਆਂ ਨੇ ਚਿੱਠੀ ਕੱਢ ਦਿੱਤੀ, ਪੁਜਾਰੀ ਨੂੰ ਉੱਥੋਂ ਕੱਢ ਦਿੱਤਾ, ਫਿਰ ਜਿਹੜੇ ਜਾਟ ਮਹਾਸਭਾ ਜਾਟ ਭਾਈਚਾਰੇ ਵਾਲੇ ਉਹਨਾਂ ਨੇ ਵੀ ਚਿੱਠੀ ਕੱਢ ਦਿੱਤੀ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ, ਇਹ ਸ਼ਰਾਰਤੀ ਬੰਦੇ ਆਰ ਐਸ ਐਸ ਦੇ ਬੰਦੇ ਸੀਗੇ। ਛੱਤਰੀ ਮਹਾਸਭਾ ਵਾਲਿਆਂ ਨੇ ਵੀ ਇਸੇ ਤਰੀਕੇ ਨਾਲ ਹੋਰ ਵੀ ਬਾਕੀ ਇੱਥੋਂ ਤੱਕ ਕਿ ਹਰਿਆਣੇ ਦੇ ਨੌਜਵਾਨ ਜਿਹੜੇ ਰੋਡ ਬਰਾਦਰੀ ਨਾਲ ਸੰਬੰਧਿਤ ਨੇ ਉਹਨਾਂ ਦਾ ਨਾਂ ਲਾਤਾ ਵੀ ਉਹੀ ਸਨ, ਵੀ ਬਾਕੀ ਕੋਈ ਨਹੀਂ ਸੀ।
ਹੂੰ
ਹੁਣ ਪਤਾ ਹੈ ਨਾ ਵੀ ਜਦੋਂ ਇਹ ਦਿੱਲੀ ਥੋੜ੍ਹੀ ਹੈ ਵੀ ਤੁਸੀਂ ਮਾਰ ਦੋਗੇ ਤੇ ਚਾਲੀ ਸਾਲ ਬਾਅਦ ਵੀ ਤੁਹਾਨੂੰ ਐਮ ਪੀ ਐਮ ਐਲ ਏ ਬਣਾਇਆ ਜਾਊਗਾ, ਵੀ ਤੁਸੀਂ ਚੁਰਾਸੀ ਦੁਹਰਾ ਦੋਗੇ। ਕੈਨੇਡਾ ਤੁਸੀਂ ਨਹੀਂ ਉੱਥੇ ਚੁਰਾਸੀ ਦੁਹਰਾ ਸਕਦੇ।
ਹੂੰ
ਇਹੋ ਜਿਹੀ ਬਦਮਾਸ਼ੀ ਤੁਸੀਂ ਭਾਰਤ 'ਚ ਹੀ ਕਰ ਸਕਦੇ ਹੋ ਜਿੱਥੇ ਤੁਹਾਨੂੰ ਸਰਕਾਰ ਸਪੋਰਟ ਕਰਦੀ ਹੈ।
ਹੂੰ
ਕੈਨੇਡਾ ਦੀ ਸਰਕਾਰ ਨੇ ਸਪੋਰਟ ਥੋੜ੍ਹੀ ਕਰਨਾ, ਉਹਨਾਂ ਡਿਪੋਰਟ ਕਰਨਾ।
ਭਾਰਤ ਦੇ ਵਿੱਚ ਜਿੱਥੋਂ ਤੱਕ ਗੈਂਗਸਟਰਵਾਦ ਵੱਧ ਚੁੱਕਿਆ ਸੀਗਾ, ਲੋਕ ਆਪਣੇ ਆਪ ਨੂੰ ਮਹਿਫੂਜ਼ ਰੱਖਣ ਲਈ ਬਾਹਰ ਦੀ ਧਰਤੀਆਂ ਦਾ ਰੁੱਖ ਕੀਤਾ, ਪਰ ਅੱਜ ਬਾਹਰ ਦੀਆਂ ਧਰਤੀਆਂ ਤੇ ਕੁਝ ਹੋਣ ਲੱਗ ਪਿਆ, ਫਿਰ ਕਿੱਥੇ ਮਹਿਫੂਜ਼ ਸਮਝੀਏ?
ਦੇਖੋ ਜੀ, ਭਾਰਤ ਦੀ ਸਰਕਾਰ ਜਾਂ ਭਾਰਤ ਦੇ ਡਿਪਲੋਮੈਟਸ ਦੂਜੀ ਧਰਤੀ ਤੇ ਜਾ ਕੇ ਜਦੋਂ ਇਹੋ ਜਿਹੀਆਂ ਕਾਰਵਾਈਆਂ ਕਰਨਗੇ, ਫਿਰ ਸਾਡਾ ਕੇਸ ਸਟਰੋਂਗ ਹੁੰਦਾ ਹੈ ਨਾ, ਫਿਰ ਦੁਨੀਆ ਨੂੰ ਪਤਾ ਲੱਗਦਾ ਕਿ ਸਿੱਖ ਸੱਚ ਬੋਲ ਰਹੇ ਆ, ਸਿੱਖ ਸੱਚ ਕਹਿ ਰਹੇ ਆ ਕਿ ਸਾਡੇ ਨਾਲ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ, ਸਾਨੂੰ ਹਿਊਮਨ ਨਹੀਂ ਸਮਝਿਆ ਜਾਂਦਾ, ਸਾਨੂੰ ਮਾਰਿਆ ਜਾਂਦਾ ਭਾਰਤ ਦੇ ਵਿੱਚ।
ਹੂੰ ਬਿਲਕੁਲ। ਹੂੰ
ਸਾਡਾ ਕੇਸ ਸਟਰੋਂਗ ਹੋ ਰਿਹਾ। ਇਹ ਤਾਂ ਇਹਨਾਂ ਨੂੰ ਇਹ ਜੇ ਅਸੀਂ ਬੁਰੇ ਨੂੰ ਕਵਾਂਗੇ ਕਿ ਤੂੰ ਬੁਰੇ ਕੰਮ ਨਾ ਕਰ, ਤੇ ਉਹਨੂੰ ਚੰਗਾ ਕਿਵੇਂ ਕਹਿ ਦਾਂਗੇ?
ਹੂੰ ਬਿਲਕੁਲ।
ਬੁਰੇ ਨੂੰ ਬੁਰੇ ਨੂੰ ਬੁਰੇ ਕੰਮ ਹੀ ਕਰਨੇ ਚਾਹੀਦੇ ਆ। ਪਾਪ ਦਾ ਘੜਾ ਜਿੰਨੀ ਛੇਤੀ ਭਰੂਗਾ, ਓਨੀ ਛੇਤੀ ਸਾਡਾ ਇਹਨਾਂ ਤੋਂ ਖਹਿੜਾ ਛੁੱਟੂਗਾ।
ਕੀ ਹੁਣ ਸਿੱਟੇ ਕੀ ਨਿਕਲ ਸਕਦੇ ਨੇ ਉਧਰ ਦੇ? ਟਰੂਡੋ ਨੇ ਜਾਂ ਉਹਨਾਂ ਵੱਲੋਂ ਕੋਈ ਇੱਦਾਂ ਦਾ ਟਵੀਟ ਨਹੀਂ ਕੀਤਾ ਗਿਆ ਫਿਲਹਾਲ ਕਿ ਕੀ ਕਾਰਵਾਈ ਕੀਤੀ ਜਾਣੀ ਅੱਗੇ, ਜਾਂ ਤੁਹਾਨੂੰ ਕੀ ਲੱਗਦਾ ਹੈ?
ਕਾਫੀ ਕਾਫੀ ਬੰਦਿਆਂ ਦੀਆਂ ਅਰੈਸਟਾਂ ਹੋਈਆਂ, ਕਿਉਂਕਿ ਉਹ ਜਿਹੜੇ ਉੱਥੇ ਰਹਿ ਰਹੇ ਉਹ ਜਾਣਦੇ ਆ। ਅਸੀਂ ਵੱਖ-ਵੱਖ ਬੰਦਿਆਂ ਨੂੰ ਫੋਨ ਕਰਕੇ ਪੁੱਛਿਆ ਗੱਲਬਾਤ ਵੀ ਕਿਵੇਂ ਆ, ਕਹਿੰਦੇ ਵੀ ਅਜੇ ਤਾਂ ਸ਼ਾਂਤੀ ਹੈ, ਪਰ ਉੱਥੋਂ ਦੀ ਪੁਲਿਸ ਆਪਣਾ ਕੰਮ ਕਰ ਰਹੀ ਹੈ, ਇਨਵੈਸਟੀਗੇਟ ਕਰ ਰਿਹਾ ਕਿ ਮੁੱਖ ਸਾਜ਼ਿਸ਼ਕਰਤਾ ਕੌਣ ਆ, ਕਿਹਨੇ ਪ੍ਰਵੋਕ ਕੀਤਾ। ਸਾਡੇ ਹਿਸਾਬ ਨਾਲ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਦੇ ਟਵੀਟ ਨੇ ਪ੍ਰਵੋਕ ਕੀਤਾ ਆ। ਬਾਕੀ ਦੇਖੋ ਜਿਹੜੇ ਬੰਦੇ ਫੜੇ ਜਾਣਗੇ, ਜਿਨ੍ਹਾਂ ਨੇ ਇਹ ਸਲਾਹਾਂ ਬਣਾਈਆਂ ਗਰੁੱਪਾਂ 'ਚ ਕਿ ਪੈਟਰੋਲ ਬੰਬ ਬਣਾਓ, ਪੁਲਿਸ ਦੇ ਉੱਤੇ ਸੁੱਟੋ, ਬੰਦਿਆਂ ਨੂੰ ਐਵੇਂ ਮਾਰੋ, ਉਵੇਂ ਮਾਰੋ, ਉਹ ਸਾਰੇ ਬੰਦੇ ਗ੍ਰਿਫਤਾਰ ਹੋ ਚੁੱਕੇ ਆ। ਉਹ ਦੱਸਣਗੇ ਵੀ ਇਹ ਕਿੱਥੋਂ ਆਈ ਉਹਨਾਂ ਦੇ ਅੰਦਰ ਇਹ ਵਾਲੀ ਇੰਪਲਸ, ਕਿਸੇ ਕਮਿਊਨਿਟੀ ਦੇ ਵਿਰੁੱਧ ਇੰਨਾ ਜ਼ਹਿਰ ਕਿੱਥੋਂ ਆਇਆ ਉਹਨਾਂ ਦੇ ਅੰਦਰ, ਕਿ ਉਹ ਉਹਨਾਂ ਦੇ ਅੰਦਰ ਹੀ ਸੀ ਜਾਂ ਕਿਸੇ ਨੇ ਤੁਹਾਨੂੰ ਬਾਹਰੋਂ ਪ੍ਰਵੋਕ ਕੀਤਾ, ਉਹ ਤਾਂ ਉਹ ਦੱਸਣਗੇ।
ਬਿਲਕੁਲ, ਕਿਉਂਕਿ ਅਜਿਹਾ ਜਦੋਂ ਹੋਵੇ, ਜੇਕਰ ਇੰਨੇ ਲੰਬੇ ਸਾਲਾਂ ਤੋਂ ਤੁਸੀਂ ਰਹਿ ਰਹੇ ਹੋ, ਇੰਨੇ ਲੰਮੇ ਸਮੇਂ ਤੋਂ ਤੁਹਾਡੇ ਦਿਮਾਗ ਦੇ ਵਿੱਚ ਜਾਂ ਤੁਹਾਡੇ ਜ਼ਿਹਨ ਦੇ ਵਿੱਚ ਇਹ ਗੱਲ ਨਹੀਂ ਆਈ, ਪਰ ਹੁਣ ਕਿਸ ਤਰੀਕੇ ਨਾਲ ਤੁਹਾਡੀ ਇਹ ਸੋਚ ਆ?
ਭਾਜੀ ਜਿਹੜੀ ਜੈਨੋ ਜੈਨੋਸਾਈਡਲ ਜੈਨੋਸਾਈਡਲ ਇੰਪਲਸ ਹੁੰਦੀ ਨਾ ਜੀ ਜਿਹੜੀ, ਇਹਦਾ ਦੋ ਤਰ੍ਹਾਂ ਦਾ ਮਕੈਨਿਜ਼ਮ ਹੁੰਦਾ, ਇੱਕ ਹੁੰਦਾ ਇੰਟਰਨਲ ਤੇ ਇੱਕ ਹੁੰਦਾ ਐਕਸਟਰਨਲ।
ਕੋਈ ਤੁਹਾਨੂੰ ਪਲਾਨ ਕਰਕੇ ਬੈਠਾ ਹੋਇਆ ਜਾਂ ਤੁਸੀਂ ਵਾਕਈ? ਹੂੰ ਹੂੰ
ਇੰਟਰਨਲ ਮਕੈਨਿਜ਼ਮ ਦੇ ਵਿੱਚ ਬੰਦੇ ਦੇ ਅਵਚੇਤਨ ਦੇ ਵਿੱਚ ਇਹ ਚੀਜ਼ਾਂ ਪਈਆਂ ਹੁੰਦੀਆਂ।
ਹੂੰ
ਨਸਲਕੁਸ਼ੀ ਦਾ ਬੀਜ ਇੱਕਦਮ ਨਹੀਂ ਫੁੱਟਦਾ, ਇਹ ਬੜੇ ਸਾਲਾਂ ਤੋਂ ਪਿਆ ਹੁੰਦਾ, ਪੀੜ੍ਹੀ ਦਰ ਪੀੜ੍ਹੀ ਇਹ ਅੱਗੇ ਦੀ ਅੱਗੇ ਪੜਾਅ ਦਰ ਪੜਾਅ ਵੱਧਦਾ ਜਾਂਦਾ ਤੇ ਇੱਕਦਮ ਇਹ ਫਿਰ ਬੰਬ ਵਾਂਗ ਹੀ ਫਟਦਾ ਜਦੋਂ ਵੱਡੇ ਵਰਤਾਰੇ ਵਾਪਰ ਜਾਂਦੇ ਆ।
ਹੂੰ
ਜਿਵੇਂ ਗੁਰਦੁਆਰੇ ਦੇ ਬਾਹਰ ਭੀੜ ਨੇ ਇਕੱਠੀ ਹੋ ਕੇ ਆਖਿਆ ਕਿ ਗੁਰਦੁਆਰੇ ਢਾਹ ਦਿਓ, ਖਤਮ ਕਰ ਦਿਓ ਸਿੱਖਾਂ ਨੂੰ, ਇਹ ਜ਼ਹਿਰ ਉਦੋਂ ਉਦੋਂ ਨਿਕਲਦਾ।
ਹੂੰ
ਇਹ ਹੁੰਦਾ ਇੰਟਰਨਲ ਮਕੈਨਿਜ਼ਮ ਬੰਦੇ ਦਾ ਅੰਦਰ ਅੰਦਰੂਨੀ।
ਬਿਲਕੁਲ।
ਇੱਕ ਹੁੰਦਾ ਐਕਸਟਰਨਲ ਜਿਹੜਾ ਮੀਡੀਆ ਰਾਹੀਂ ਬਣਦਾ ਆ,
ਹੂੰ ਜਾਂ ਜਿਵੇਂ ਕਹਿ ਲਈਏ ਕਿ ਟਵੀਟ ਕਰਕੇ ਹੋ ਗਿਆ,
ਜਿਵੇਂ ਟਵੀਟ ਰਾਹੀਂ ਜਾਂ ਭਾਰਤੀ ਮੀਡੀਆ ਦਾ ਪ੍ਰੋਪਗੈਂਡਾ ਕਿ ਮੰਦਰ ਨਹੀਂ ਹੈ ਸੁਰੱਖਿਅਤ ਕੈਨੇਡਾ ਮੈਂ, ਜੇ ਹੋ ਗਿਆ ਕੈਨੇਡਾ ਮੈਂ, ਉਹ ਹੋ ਗਿਆ, ਉਹ ਫਿਰ ਇਹੋ ਜਿਹੇ ਜਿਹੜੇ ਸ਼ਬਦ ਵਰਤਦੇ ਆ, ਉਹ ਫਿਰ ਨਫ਼ਰਤ ਨੂੰ ਬਹੁਤ ਜ਼ਿਆਦਾ ਬੜਾਵਾ ਦਿੰਦੇ ਤੇ ਜੈਨੋਸਾਈਡਲ ਇੰਪਲਸ ਜਿਹੜੀ ਵੱਧਦੀ ਜਾਂਦੀ ਹੈ।
ਹੂੰ ਖਾਲਿਸਤਾਨੀਓਂ ਨੇ ਹਮਲਾ ਕਰ ਦਿਆ, ਇਹ ਚੀਜ਼ਾਂ ਵੀ ਕਹੀਆਂ ਗਈਆਂ। ਹਾਂ ਹੂੰ
ਸਿੱਖ ਤਾਂ ਮੰਦਰਾਂ ਦੀ ਰਾਖੀ ਕਰਦੇ ਰਹੇ ਆ। ਤੁਸੀਂ ਪਿੱਛੇ ਜੇ ਇੱਕ ਸਪੀਚ ਸੁਣੀ ਹੋਊਗੀ ਯੋਗੀ ਆਦਿੱਤਿਆਨਾਥ ਦੀ, ਜਿਹੜਾ ਯੂਪੀ ਦਾ ਸੀ ਐਮ ਆ, ਉਹ ਕਹਿੰਦਾ ਕਿ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਚੜਾਇਆ।
ਹੂੰ ਬਿਲਕੁਲ।
ਅਸੀਂ ਤਾਂ ਇਹਨਾਂ ਦੇ ਮੰਦਰਾਂ ਨੂੰ ਸੋਨਾ ਦਿੰਦੇ ਰਹੇ ਹਾਂ। ਜੇ ਸਿੱਖਾਂ ਦੇ ਅੰਦਰ ਮੰਦਰਾਂ ਪ੍ਰਤੀ ਨਫ਼ਰਤ ਹੋਵੇ ਤੇ ਸਾਨੂੰ ਪਤਾ ਦਰਬਾਰ ਸਾਹਿਬ ਦੇ ਸਾਹਮਣੇ ਇੱਕ ਸ਼ਨੀ ਮੰਦਿਰ ਹੈ, ਉੱਥੇ ਇੱਕ ਅੰਮ੍ਰਿਤਸਰ ਦੀ ਫਿਰਕੂ ਔਰਤ ਹੈ, ਕਾਂਤਾ ਚਾਵਲਾ ਜੀ ਦਾ ਨਾਮ, ਉਹ ਚਾਰ ਜੂਨ ਨੂੰ ਢੋਲ ਵਜਾਉਂਦੀ ਹੈ, ਉੱਥੇ ਆ ਕੇ ਲੱਡੂ ਵੰਡਦੀ ਹੈ, ਭੰਡਾਰਾ ਕਰਦੀ ਹੈ ਪੂਰਾ।
ਹੂੰ ਕਾਂਤਾ ਸਾਹਿਬ ਲక్ష్ਮੀ ਕਾਂਤਾ ਲੱਡੂ ਵੰਡਦੀ ਹੈ। ਹੂੰ
ਕਾਹਦੀ ਖੁਸ਼ੀ 'ਚ ਕਰਦੀ ਹੈ? ਵੀ ਅਕਾਲ ਤਖਤ ਸਾਹਿਬ ਢਾਇਆ ਸੀ, ਪੂਰਾ ਪ੍ਰਵੋਕ ਕਰਦੀ ਹੈ ਨਾ।
ਹੂੰ
ਕਦੀ ਕਿਸੇ ਇੱਕ ਸਿੱਖ ਨੇ ਵੱਟਾ ਵੀ ਮਾਰਿਆ ਹੋਵੇ ਮੰਦਰ ਵੱਲ? ਸਿੱਖ ਇਹੋ ਜਿਹੇ ਕੰਮ ਨਹੀਂ ਕਰਦੇ। ਸਿੱਖਾਂ ਦੇ ਗੁਰੂ ਨੇ ਸਾਨੂੰ ਇਹ ਸਿਖਾਇਆ ਹੀ ਨਹੀਂ ਹੈ।
ਹੂੰ
ਅਸੀਂ ਤਾਂ ਸ਼੍ਰੀ ਹਰਗੋਬਿੰਦਪੁਰ ਮਸੀਤ ਸਾਂਭੀ ਹੋਈ ਹੈ ਮੁਗਲਾਂ ਦੀ, ਅਸੀਂ ਤਾਂ ਉਹ ਤੱਕ ਨਹੀਂ ਢਾਈਆਂ।
ਬਿਲਕੁਲ। ਹੂੰ
ਕਿਸੇ ਦੇ ਧਾਰਮਿਕ ਸਥਾਨ ਦੀ ਬੇਅਦਬੀ ਕਰਨੀ ਇਹ ਸਿੱਖਾਂ ਦਾ ਕਰਮ ਨਹੀਂ ਹੈ, ਨਾ ਹੀ ਇਹ ਸਾਡੀ ਜ਼ਹਿਨ ਦੇ ਵਿੱਚ ਇਹੋ ਜਿਹਾ ਬੀਜ ਆ ਤੇ ਨਾ ਹੀ ਸਾਡੇ ਕਿਸੇ ਧਰਮ ਗੁਰੂ ਨੇ ਸਾਨੂੰ ਇਹੋ ਜਿਹੀ ਸਿੱਖਿਆ ਦਿੱਤੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜੇਲ੍ਹ ਦੇ ਵਿੱਚ ਜੇ ਗੁਰਦੁਆਰਾ ਬਣਵਾ ਕੇ ਦਿੱਤਾ ਤੇ ਮੰਦਿਰ ਵੀ ਬਣਵਾ ਕੇ ਦਿੱਤਾ।
ਹੂੰ
ਤੁਸੀਂ ਜਾ ਕੇ ਦੇਖ ਸਕਦੇ ਹੋ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ।
ਬਿਲਕੁਲ ਜੀ, ਧੰਨਵਾਦ। ਸੋ ਬਿਲਕੁਲ ਇਹ ਸੀ ਕਿ ਮੇਰੇ ਨਾਲ ਜੁਗਰਾਜ ਸਿੰਘ ਮਝੈਲ, ਜਿਨ੍ਹਾਂ ਨੇ ਅੱਜ ਖਾਸ ਕਰਕੇ ਕੈਨੇਡਾ ਦੇ ਜੋ ਮੁੱਦੇ ਨੇ ਉਹਦੇ ਤੇ ਗੱਲਬਾਤ ਕੀਤੀ ਹੈ, ਕਿਉਂਕਿ ਅੱਜ ਜੇਕਰ ਕਹਿ ਲਈਏ ਕਿ ਮਾਹੌਲ ਜ਼ਰੂਰ ਸ਼ਾਂਤ ਹੈਗਾ ਹੈ ਕੈਨੇਡਾ ਦੇ ਵਿੱਚ, ਪਰ ਉੱਥੇ ਕੁਝ ਲੋਕਾਂ ਦੀ ਅਰੈਸਟਾਂ ਵੀ ਹੋ ਚੁੱਕੀਆਂ ਨੇ, ਜੇ ਜੋ ਲੋਕ ਆਪਣੇ ਅਟੈਕ ਕਰਨ ਦੇ ਮਾਮਲੇ 'ਚ ਆਏ ਸਨ ਜਾਂ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਪ੍ਰਵੋਕ ਕੀਤਾ, ਸੋ ਉਹਨਾਂ ਦੀ ਅਰੈਸਟ ਜਿਹੜੀ ਉਹ ਪੈ ਚੁੱਕੀ ਆ। ਉਸ ਤੋਂ ਬਾਅਦ ਜੇਕਰ ਕਹਿ ਲਈਏ ਕਿ ਹੁਣ ਮਾਹੌਲ ਉੱਥੇ ਸ਼ਾਂਤਮਈ ਹੈਗਾ ਆ। ਇਹ ਸਾਰਾ ਮਾਹੌਲ ਉਦੋਂ ਸਿਰਜਿਆ ਗਿਆ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਟਵੀਟ ਕੀਤਾ ਗਿਆ ਸੀਗਾ ਕਿ ਬਰੈਂਪਟਨ ਦੇ ਵਿੱਚ ਮੰਦਿਰ ਦੇ ਉੱਪਰ ਸਿੱਖਾਂ ਵੱਲੋਂ ਹਮਲਾ ਕੀਤਾ ਗਿਆ।
ਹਾਲਾਂਕਿ ਇਸ ਦੀ ਕੋਈ ਵੀ ਵੀਡੀਓ ਜਨਤਕ ਨਹੀਂ ਹੋਈ ਜਿਸ ਦੇ ਵਿੱਚ ਕੋਈ ਮੰਦਰ ਤੇ ਅਟੈਕ ਹੁੰਦਾ ਨਜ਼ਰ ਆਉਂਦਾ ਹੋਵੇ, ਮੰਦਰ ਦੇ ਵਿੱਚ ਕੋਈ ਨੁਕਸਾਨ ਪਹੁੰਚਾਇਆ ਗਿਆ ਹੋਵੇ, ਇੱਦਾਂ ਦੀ ਵੀਡੀਓ ਕੋਈ ਵੀ ਅਜੇ ਤੱਕ ਸਾਹਮਣੇ ਨਹੀਂ ਆਈ। ਪਰ ਇਸ ਤਰੀਕੇ ਨਾਲ ਕਹਿ ਲਈਏ ਕਿ ਜੋ ਟਵੀਟ ਕੀਤਾ ਗਿਆ, ਉਸ ਤੋਂ ਬਾਅਦ ਉੱਥੋਂ ਦੇ ਜਿਹੜੇ ਹਿੰਦੂ ਸੀਗੇ ਉਹਨਾਂ ਨੇ ਇਹ ਚੀਜ਼ ਫਰਮਾਈ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਬਾਹਰ ਜਾ ਕੇ ਹਿੰਦੂਆਂ ਨੂੰ ਇਸ ਤਰੀਕੇ ਨਾਲ ਦੱਸਣਾ ਕਿ ਆਪਾਂ ਗੁਰਦੁਆਰੇ ਢਾਹ ਦਾਂਗੇ ਜਾਂ ਇੰਡੀਅਨ ਆਰਮੀ ਨੂੰ ਬੁਲਾ ਕੇ ਇਹ ਚੀਜ਼ ਕੀਤੀ ਜਾਵੇ, ਉਹ ਵੀ ਸਰਾਸਰ ਕਿਤੇ ਨਾ ਕਿਤੇ ਗਲਤ ਆ। ਬਾਕੀ ਉੱਥੋਂ ਦੀ ਸਰਕਾਰ ਆਪਣਾ ਕੰਮ ਬਖੂਬੀ ਨਾਲ ਕਰ ਰਹੀ ਹੈਗੀ ਆ, ਪਰ ਭਾਰਤ ਦੀ ਸਰਕਾਰ ਨੂੰ ਵੀ ਇਸ ਨੂੰ ਸੋਚਣਾ ਚਾਹੀਦਾ ਕਿ ਜੇਕਰ ਇੱਕ ਪੱਖ ਦੀ ਆਪਾਂ ਗੱਲ ਕਰਾਂਗੇ ਤਾਂ ਜ਼ਰੂਰ ਅਜਿਹਾ ਮਾਹੌਲ ਸਿਰਜਣ ਦੀ ਜਿਹੜੀ ਤਦਾਦ ਹੈ ਉਹ ਜ਼ਰੂਰ ਵੱਧਦੀ ਹੈ। ਸੋ ਆਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਹਰ ਦੇਸ਼ ਦੇ ਵਿੱਚ ਸ਼ਾਂਤੀ ਬਣੀ ਰਹੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, daily desk tv ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।